ਮੁੱਖ ਮੰਤਰੀ ਦੇ ਐਲਾਨ ਤੋਂ ਬਾਅਦ ਟਰੱਕ ਭਰ-ਭਰ ਕੇ ਦਵਾਈਆਂ ਸਰਕਾਰੀ ਹਸਪਤਾਲਾਂ 'ਚ ਪਹੁੰਚ ਚੁੱਕੀਆਂ ਨੇ ਅਤੇ ਸਰਕਾਰੀ ਹਸਪਤਾਲ ਤੋਂ ਇਲਾਜ ਕਰਵਾ ਰਹੇ ਮਰੀਜ਼ਾਂ ਨੂੰ ਹਸਪਤਾਲ ਦੇ ਅੰਦਰੋਂ ਹੀ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਪਹਿਲਾਂ ਵੀਡੀਓ ਨੂੰ ਲਾਇਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਸਰਕਾਰੀ ਹਸਪਤਾਲਾਂ ਵਿੱਚੋਂ ਫ੍ਰੀ ਦਵਾਈਆਂ ਮਿਲ ਰਹੀਆਂ ਨੇ ਡਾਕਟਰਾਂ ਵੱਲੋਂ ਬਾਹਰੋਂ ਦਵਾਈ ਤਾਂ ਨਹੀਂ ਲਿਖੀ ਜਾ ਰਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ ਸਰਕਾਰੀ ਹਸਪਤਾਲਾਂ ਚੋਂ ਦਵਾਈ ਲੈਣ ਵਾਲੇ ਮਰੀਜ਼ਾਂ ਨੂੰ 26 ਜਨਵਰੀ ਤੋਂ ਸਾਰੀ ਦਵਾਈ ਹਸਪਤਾਲਾਂ ਦੇ ਅੰਦਰੋਂ ਫ੍ਰੀ ਮਿਲੇਗੀ ਡਾਕਟਰ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖ ਸਕਦੇ ਅਤੇ ਸਰਕਾਰੀ ਹਸਪਤਾਲਾਂ ਵਿੱਚ ਨਵੀਆਂ ਐਕਸਰੇ ਅਲਟਰਾਸਾਉਂਡ ਮਸ਼ੀਨਾਂ ਵੀ ਆ ਗਈਆਂ ਨੇ ਜੇਕਰ ਤੁਸੀਂ ਸਰਕਾਰੀ ਹਸਪਤਾਲ ਵਿੱਚੋਂ ਆਪਣਾ ਇਲਾਜ ਕਰਵਾਉਂਦੇ ਹੋ ਤਾਂ ਹੁਣ ਤੁਹਾਡਾ ਕੋਈ ਵੀ ਪੈਸਾ ਖਰਚ ਨਹੀਂ ਆਵੇਗਾ ਮਾਨਸਾ ਦੇ ਸਰਕਾਰੀ ਹਸਪਤਾਲ ਵਿੱਚ ਵੱਡੇ ਪੱਧਰ ਤੇ ਦਵਾਈਆਂ ਆ ਚੁੱਕੀਆਂ ਨੇ ਡਾਕਟਰਾਂ ਦਾ ਕਹਿਣਾ ਹੈ ਕਿ ਬਹੁਤ ਤਰ੍ਹਾਂ ਦੀਆਂ ਦਵਾਈਆਂ ਆ ਚੁੱਕੀਆਂ ਨੇ ਤੇ ਜਿੰਨਾ ਹੋਰ ਦਵਾਈਆਂ ਉਹ ਵੀ ਛੇਤੀ ਆ ਜਾਣਗੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੇ ਹੋਰ ਕੀ ਕੁਝ ਕਿਹਾ ਉਹ ਵੀ ਸਾਨੂੰ ਸੁਣਾ ਦਿੰਨੇ ਆ ਮੈਂ ਨੁਕਤ ਜੀਵਨਗਰ ਦੇ ਐਮਡੀ ਮੈਡੀਕਲ ਸਰਕਾਰੀ ਹਸਪਤਾਲ ਮਾਨਸਾ ਦੇ ਵਿੱਚ ਐਸ ਜੀ ਐਮ ਡੀ ਸੇ ਬਣਵਾ ਰਹੇ ਹਾਂ ਜੀ ਜਿਵੇਂ ਕਿ ਸਰਕਾਰ ਦੇ ਨਿਰਦੇਸ਼ ਨੇ ਕਿ 26 ਜਨਵਰੀ ਤੋਂ ਬਾਅਦ ਕੋਈ ਵੀ ਦਵਾਈ ਵਾਰਦੀ ਨਹੀਂ ਲਿਖੀ ਜਾਊਗੀ ਅਸੀਂ ਉਹ ਚੀਜ਼ ਨੂੰ ਪੂਰੀ ਚੰਗੀ ਤਰ੍ਹਾਂ ਫੋਲੋ ਕਰ ਰਹੇ ਹਾਂ ਜਿਹੜੀ ਵੀ ਦਵਾਈ ਅੰਦਰ ਸਾਡੇ ਹੈਗੀ ਹੈ ਫਾਰਮੇਸੀ ਦੇ ਵਿੱਚ ਉਹ ਦਵਾਈ ਅਸੀਂ ਦਿੰਨੇ ਆ ਤੇ ਸਾਨੂੰ ਉੱਤੋਂ ਵੀ ਹਦਾਇਤਾਂ ਨੇ ਵੀ ਜਿਹੜੀ ਦਵਾਈ ਤੁਹਾਡੇ ਕੋਲ ਇੱਥੇ ਨਹੀਂ ਹੈਗੀ ਪਰ ਤੁਸੀਂ ਜੇ ਹਲ ਡਿਮਾਂਡ ਲਿਖ ਕੇ ਦੇਓ ਆਖੀ ਪ੍ਰੋਵਾਈਡ ਕਰਵਾਵਾਂਗੇ ਤਾਂ ਇਸ ਚੀਜ਼ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਜੀ ਕਿ ਕੋਈ ਵੀ ਦਵਾਈ ਅਸੀਂ ਬਾਹਰੋਂ ਨਾ ਲਖੀਏ ਤੇ ਜਿਹੜੀ ਕੋਈ ਦਵਾਈ ਦੀ ਘਾਟ ਹੈ ਉਹ ਉਹ ਨਾਲ ਖਮੇ ਦੇ ਵਿੱਚ ਪੂਰੀ ਹੋ ਜੂਗੀ ਜੀ ਤਾਂ ਫਿਰ ਟੋਟਲ ਦਵਾਈ ਸਾਰੀ ਆਪਾਂ ਉਹ ਮਰੀਜ਼ ਦੇ ਅਕੋਰਡਿੰਗਲੀ ਅੰਦਰ ਮਿਲ ਲੱਗ ਜੂਗੀ